ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਬੱਚਾ ਸਕੂਲ ਵਿੱਚ ਜਾਂਦਾ ਹੈ, ਪੜ੍ਹਦਾ ਹੈ, ਉਹਦਾ ਕੋਈ ਟਾਰਗੇਟ ਨਹੀਂ ਹੁੰਦਾ। ਮਾਂ-ਬਾਪ ਵੱਲੋਂ ਤੇ ਟੀਚਰ ਜਨਾਂ ਵੱਲੋਂ ਮਿਲਿਆ ਹੋਇਆ ਇੱਕ ਗੋਲ ਹੁੰਦਾ ਹੈ, ਇੱਕ ਟਾਰਗੇਟ ਹੁੰਦਾ ਹੈ ਵੀ ਇਸ ਸਾਲ ਮੈਂ ਕਲਾਸ ਦੇ ਵਿੱਚੋਂ ਪਾਸ ਹੋ ਕੇ, ਸਫਲ ਹੋ ਕੇ ਅਗਲੀ ਕਲਾਸ ਵਿੱਚ ਜਾਣਾ ਹੈ। ਸਹਿਜੇ ਸਹਿਜੇ ਉਹ ਬੱਚਾ ਕਲਾਸਾਂ ਵਿੱਚ ਜਾਂਦਾ ਜਾਂਦਾ ਸਕੂਲ ਤੋਂ ਪਾਰ ਜਾਂਦਾ ਹੈ, ਕਾਲਜ ਵਿੱਚ ਜਾਂਦਾ ਹੈ, ਉਹਦਾ ਇੱਕ ਟਾਰਗੇਟ ਬਣ ਜਾਂਦਾ ਹੈ, ਉਹਦਾ ਇੱਕ ਗੋਲ ਬਣ ਜਾਂਦਾ ਹੈ। ਫਿਰ ਉਹ ਨਾ ਆਪਣੀ ਇੱਕ ਲਾਈਨ, ਇੱਕ ਫੀਲਡ ਚੂਜ਼ ਕਰਦਾ ਹੈ ਵੀ ਮੈਂ ਇੰਜੀਨੀਅਰ ਬਣਨਾ ਚਾਹੁੰਦਾ, ਮੈਂ ਸਕੂਲ ਟੀਚਰ ਬਣਨਾ ਚਾਹੁੰਦਾ, ਮੈਂ ਪ੍ਰੋਫੈਸਰ ਬਣਨਾ ਚਾਹੁੰਦਾ, ਮੈਂ ਡਾਕਟਰ ਬਣਨਾ ਚਾਹੁੰਦਾ, ਮੈਂ ਪਲੇਅਰ ਬਣਨਾ ਚਾਹੁੰਦਾ, ਮੈਂ ਆਹ ਬਣਨਾ ਚਾਹੁੰਦਾ, ਮੈਂ ਉਹ ਬਣਨਾ ਚਾਹੁੰਦਾ। ਫਿਰ ਉਹ ਇੱਕ ਲਾਈਨ, ਇੱਕ ਫੀਲਡ ਚੂਜ਼ ਕਰ ਲੈਂਦਾ ਹੈ। ਤੇ ਹੁਣ ਜਿਹੜਾ ਪਾਸਾ ਉਹਨੇ ਅਖਤਿਆਰ ਕੀਤਾ, ਜਿਹੜੀ ਲਾਈਨ ਉਹਨੇ ਚੂਜ਼ ਕੀਤੀ, ਉਹੋ ਜਿਹਾ ਸਿਲੇਬਸ ਉਹਨੂੰ ਮਿਲ ਜਾਂਦਾ ਹੈ। ਬੜਾ ਦੁਨੀਆ ਦੇ ਅੰਦਰ ਉਹਦੇ ਨਾਲ ਰਲਦਾ ਮਿਲਦਾ, ਉਹਨੂੰ ਸਕਸੈਸ ਕਰਨ ਵਾਸਤੇ ਸਿਲੇਬਸ ਮੌਜੂਦ ਹੈ। ਉਹੋ ਜਿਹੀਆਂ ਕਿਤਾਬਾਂ ਮਿਲ ਜਾਂਦੀਆਂ ਨੇ, ਉਹੋ ਜਿਹੇ ਸਕੂਲ ਦੇ ਟੀਚਰ ਮਿਲ ਜਾਂਦੇ ਨੇ, ਉਹੋ ਜਿਹੇ ਪ੍ਰੋਫੈਸਰ ਮਿਲ ਜਾਂਦੇ ਨੇ, ਉਹੋ ਜਿਹੀਆਂ ਯੂਨੀਵਰਸਿਟੀਜ਼ ਮਿਲ ਜਾਂਦੀਆਂ ਨੇ, ਉਹੋ ਜਿਹੇ ਅਦਾਰੇ ਉਹਨੂੰ ਮਿਲ ਜਾਂਦੇ ਨੇ। ਜੇ ਕਿਸੇ ਨੇ ਮੈਡੀਕਲ ਕਰਨੀ ਹੈ ਤੇ ਮੈਡੀਕਲ ਕਾਲਜ ਬੜੇ ਨੇ, ਜੇ ਕਿਸੇ ਨੇ ਇੰਜੀਨੀਅਰਿੰਗ ਕਰਨੀ ਹੈ ਤੇ ਇੰਜੀਨੀਅਰਿੰਗ ਕਾਲਜ ਬੜੇ ਨੇ। ਬਹੁਤ ਕੁਝ ਦੁਨੀਆ ਦੇ ਅੰਦਰ ਭਰਿਆ ਪਿਆ ਹੈ, ਕਿਤਾਬਾਂ ਦੇ ਅੰਦਰ ਭਰਿਆ ਪਿਆ ਹੈ, ਲੋਕਾਂ ਦੇ ਅੰਦਰ ਭਰਿਆ ਪਿਆ ਹੈ। ਤੁਸੀਂ ਲੈਣ ਵਾਲੇ ਬਣੋ, ਤੁਸੀਂ ਲੱਭਣ ਵਾਲੇ ਬਣੋ ਵੀ ਲੱਭਣਾ ਕੀ ਚਾਹੁੰਦੇ ਹੋ, ਤੁਸੀਂ ਬਣਨਾ ਕੀ ਚਾਹੁੰਦੇ ਹੋ। ਇਹ ਟਾਰਗੇਟ ਬਣਾਓ ਵੀ ਤੁਸੀਂ ਬਣਨਾ ਕੀ ਚਾਹੁੰਦੇ ਹੋ। ਸਭ ਤੋਂ ਪਹਿਲਾਂ ਆਪਣਾ ਟਾਰਗੇਟ ਬਣਾਓ, ਫਿਰ ਫੈਸਲਾ ਕਰੋ, ਫਿਰ ਖੋਜਬੀਨ ਕਰੋ। ਤੁਹਾਨੂੰ ਸਿਲੇਬਸ ਤੇ ਪੜ੍ਹਾਉਣ ਵਾਲੇ, ਟਿਊਸ਼ਨ ਦੇਣ ਵਾਲੇ ਬਹੁਤ ਸਾਰੇ ਮਿਲ ਜਾਣਗੇ। ਦੁਨੀਆ ਦੇ ਅੰਦਰ ਬੜਾ ਕੁਝ ਭਰਿਆ ਪਿਆ। ਇੱਕ ਮੈਂ ਨਾ ਵੇਖਿਆ ਵੀ ਸੁਨਿਆਰੇ ਦੀ ਦੁਕਾਨ ਦਾ ਜਿਹੜਾ ਕੂੜਾ ਹੁੰਦਾ ਹੈ ਨਾ, ਉਹ ਕੂੜਾ ਵੀ ਕਈ ਲੋਕ ਚੱਕ ਕੇ ਲੈ ਕੇ ਚਲੇ ਜਾਂਦੇ ਨੇ। ਤੇ ਮੈਂ ਇੱਕ ਦਿਨ ਇੱਕ ਆਪਣੇ ਮਿੱਤਰ ਸੁਨਿਆਰ ਨੂੰ ਪੁੱਛਿਆ ਵੀ ਇਹ ਕੂੜੇ ਦਾ ਕੀ ਕਰਦੇ ਨੇ? ਬੜੀ ਭਲੇ ਸਮੇਂ ਦੀ ਗੱਲ ਹੈ, ਉਦੋਂ ਚੜ੍ਹਦੀ ਜਵਾਨੀ ਦੀ ਉਮਰ ਸੀ। ਮੈਂ ਕਿਹਾ, ਤੇਰੀ ਦੁਕਾਨ ਦਾ ਕੂੜਾ ਇਹ ਲੈ ਕੇ ਜਾ ਰਿਹਾ, ਇਹ ਕਰੇਗਾ ਕੀ? ਉਹ ਵੀ ਮੁੱਲ ਵਿੱਚ ਲੈ ਕੇ ਜਾ ਰਿਹਾ। ਉਹ ਕਹਿੰਦਾ, ਇਹ ਕੂੜੇ ਦੇ ਵਿੱਚੋਂ ਵੀ ਛਾਣਬੀਨ ਕਰਕੇ ਸੋਨਾ ਲੱਭ ਲੈਂਦੇ ਨੇ। ਤੇ ਉਹ ਸੁਨਿਆਰੇ ਨੇ ਇੱਕ ਗੱਲ ਕਹੀ, ਕਹਿੰਦਾ, ਸਾਡੇ ਥੁੱਕ ਵਿੱਚ ਵੀ ਸੋਨਾ ਹੁੰਦਾ ਹੈ। ਹੈ ਤੇ ਕਹਾਵਤ ਹੀ ਹੈ ਨਾ। ਉਹਦਾ ਮਤਲਬ ਹੈ ਵੀ ਥੋੜ੍ਹਾ ਬਹੁਤ ਵੀ ਕਿਧਰੇ ਕੋਈ ਕਣ ਡਿੱਗਾ ਹੋਏਗਾ ਨਾ, ਤੇ ਉਹਨਾਂ ਕੂੜੇ ਦੇ ਢੇਰ ਵਿੱਚੋਂ ਵੀ ਸੋਨੇ ਦਾ ਕਣ ਕਣ ਜੋੜ ਕੇ ਉਹ ਆਪਣੀ ਦਿਹਾੜੀ ਬਣਾ ਲੈਂਦੇ ਨੇ, ਰੋਜੀ ਰੋਟੀ ਕਮਾ ਲੈਂਦੇ ਨੇ। ਲੱਭਣ ਵਾਲੇ ਤੇ ਕੂੜੇ ਦੇ ਅੰਦਰੋਂ ਸੋਨਾ ਲੱਭ ਲੈਂਦੇ ਨੇ, ਨਾ ਲੱਭਣ ਵਾਲੇ ਖਾਣ ਵਿੱਚੋਂ ਵੀ ਸੋਨਾ ਨਹੀਂ ਲੱਭ ਸਕਦੇ। ਖੈਰ, ਮੋਬਾਈਲ ਤੇ ਨੈੱਟ ਤੇ ਅੱਜ ਦੇ ਦੌਰ ਵਿੱਚ ਬਹੁਤ ਕੁਝ ਪਿਆ ਹੈ, ਬਹੁਤ ਕੁਝ ਪਿਆ ਹੈ। ਪਰ ਮਤਲਬ ਇਹ ਹੈ ਵੀ ਤੁਸੀਂ ਚੰਗਾ ਲੱਭਣਾ ਚਾਹੋ, ਚੰਗਾ ਲੱਭ ਸਕਦੇ ਹੋ, ਮੰਦਾ ਲੱਭਣਾ ਚਾਹੋ ਤੇ ਮੰਦਾ ਲੱਭ ਸਕਦੇ ਹੋ। ਨੈੱਟ ਦੇ ਅੰਦਰ ਦੁਨੀਆ ਪੂਰੀ ਦੀ ਪੂਰੀ ਤੁਹਾਡੀ ਮੁੱਠੀ ਦੇ ਅੰਦਰ ਕੈਦ ਹੈ। ਤੁਸੀਂ ਫਜ਼ੂਲ ਕੁਝ ਲੱਭਣਾ ਚਾਹੋ, ਮਿਲਦਾ ਹੈ, ਵਿਅਰਥ ਦਾ ਲੱਭਣਾ ਚਾਹੋ, ਮਿਲਦਾ ਹੈ। ਤੁਸੀਂ ਚੰਗਾ ਲੱਭਣਾ ਚਾਹੋ, ਤੁਹਾਨੂੰ ਨੈੱਟ ਦੇ ਉੱਤੋਂ ਹੀ ਬਹੁਤ ਕੁਝ ਮਿਲ ਜਾਂਦਾ ਹੈ, ਬਹੁਤ ਕੁਝ ਪਿਆ ਹੈ। ਉਹੋ ਜਿਹੇ ਲੋਕ ਤੁਹਾਨੂੰ ਮਿਲ ਜਾਂਦੇ ਨੇ, ਸਿਲੇਬਸ ਮਿਲ ਜਾਂਦਾ ਹੈ। ਤੁਸੀਂ ਜੋ ਬਣਨਾ ਚਾਹੁੰਦੇ ਹੋ, ਦੋ ਗੱਲਾਂ ਨੂੰ ਚੇਤੇ ਰੱਖੋ, ਬਹੁਤੇ ਲੰਮੇ ਚੌੜੇ ਨਾਲੋਂ ਦੋ ਗੱਲਾਂ ਪੱਲੇ ਬੰਨ੍ਹ ਲਓ। ਜੋ ਤੁਸੀਂ ਬਣਨਾ ਚਾਹੁੰਦੇ ਹੋ, ਉਹੋ ਜਿਹੀਆਂ ਕਿਤਾਬਾਂ ਪੜ੍ਹਨੀਆਂ ਸ਼ੁਰੂ ਕਰੋ। ਜੋ ਤੁਸੀਂ ਬਣਨਾ ਚਾਹੁੰਦੇ ਹੋ, ਉਹੋ ਜਿਹਿਆਂ ਲੋਕਾਂ ਦੀ ਸੰਗਤ ਕਰਨੀ ਸ਼ੁਰੂ ਕਰੋ। ਬਸ ਦੋ ਨੁਕਤੇ ਆਪਣੇ ਜ਼ਿਹਨ ਦੇ ਅੰਦਰ ਵਸਾ ਲਓ, ਆਪਣੇ ਮਨ ਦੇ ਪੱਲੇ ਦੇ ਅੰਦਰ ਬੰਨ੍ਹ ਲਓ। ਜੋ ਬਣਨਾ ਚਾਹੁੰਦੇ ਹੋ, ਉਹੋ ਜਿਹੀਆਂ ਕਿਤਾਬਾਂ ਲੱਭੋ ਤੇ ਪੜ੍ਹੋ। ਜੋ ਬਣਨਾ ਚਾਹੁੰਦੇ ਹੋ, ਉਹੋ ਜਿਹੇ ਲੋਕਾਂ ਨੂੰ ਲੱਭੋ ਤੇ ਉਹਨਾਂ ਦੀ ਸੰਗਤ ਕਰੋ। ਨੰਬਰ ਇਸ ਤੋਂ ਅਗਲਾ, ਜੋ ਤੁਸੀਂ ਬਣਨਾ ਚਾਹੁੰਦੇ ਹੋ ਨਾ, ਉਹੋ ਜਿਹੀ ਸੋਚ ਵੀ ਆਪਣੀ ਬਣਾਓ, ਬਲਵਾਨ ਬਣਾਓ, ਤਕੜੀ ਬਣਾਓ, ਤਾਕਤਵਰ ਸੋਚ ਬਣਾਓ, ਉਹੋ ਜਿਹੀ ਸੋਚ ਬਣਾਓ ਵੀ ਮੈਂ ਆਹ ਬਣਨਾ ਹੈ। ਇਸ ਤੋਂ ਅੱਗੇ, ਜੋ ਤੁਸੀਂ ਬਣਨਾ ਚਾਹੁੰਦੇ ਹੋ ਨਾ, ਫੀਲਡ ਵਿੱਚੋਂ ਕੋਈ ਨਾ ਕੋਈ, ਉਸੇ ਫੀਲਡ ਵਿੱਚੋਂ ਕੋਈ ਨਾ ਕੋਈ ਮਹਾਨ ਬੰਦਾ ਲੱਭ ਕੇ ਆਪਣਾ ਆਈਡਲ ਬਣਾ ਲਓ। ਜੋ ਤੁਸੀਂ ਬਣਨਾ ਚਾਹੁੰਦੇ ਹੋ, ਉਹਨੂੰ ਆਪਣਾ ਕੁਝ ਮੰਨ ਲਓ ਵੀ ਮੈਂ ਫਲਾਣੇ ਵਰਗਾ ਬਣਨਾ ਚਾਹੁੰਦਾ, ਮੈਂ ਫਲਾਣੇ ਵਾਂਗ ਬੋਲਣਾ ਚਾਹੁੰਦਾ, ਮੈਂ ਫਲਾਣੇ ਵਾਂਗ ਲਿਖਣਾ ਚਾਹੁੰਦਾ, ਮੈਂ ਫਲਾਣੇ ਵਾਂਗ ਬਿਜ਼ਨਸਮੈਨ ਬਣਨਾ ਚਾਹੁੰਦਾ, ਫਲਾਣੇ ਵਾਂਗ ਸਕਸੈਸ ਹੋਣਾ ਚਾਹੁੰਦਾ। ਉਹਨੂੰ ਆਪਣਾ ਆਈਡਲ ਮੰਨ ਲਓ। ਕੋਈ ਮਹਾਨ ਉਸੇ ਫੀਲਡ ਦੇ ਵਿੱਚੋਂ ਤੁਹਾਨੂੰ ਕੋਈ ਨਾ ਕੋਈ ਮਿਲ ਜਾਏਗਾ, ਜਾ ਚੁੱਕਾ ਜਾਂ ਰਹਿੰਦਾ ਦੁਨੀਆ ਦੇ ਅੰਦਰ, ਮੇਰਾ ਮਤਲਬ ਉਹ ਇਸ ਵਕਤ ਜਿਉਂਦਾ ਹੋਵੇ ਜਾਂ ਦੁਨੀਆ ਤੋਂ ਜਾ ਚੁੱਕਾ ਹੈ, ਉਹੋ ਜਿਹੇ ਲੋਕ ਤੁਹਾਨੂੰ ਮਿਲ ਜਾਣਗੇ, ਉਹਨਾਂ ਨੂੰ ਆਪਣਾ ਆਈਡਲ ਮੰਨੋ ਤੇ ਅੱਗੇ ਤੁਰਦੇ ਰਹੋ। ਪੜ੍ਹਾਈ ਤੋਂ ਕੰਨੀ ਕਤਰਾਉਣ ਦਾ ਨਤੀਜਾ ਅੱਜ ਵੇਖ ਹੀ ਰਹੇ ਹੋ ਨਾ ਬਈ ਸਾਡੇ ਜ਼ਿਆਦਾਤਰ ਜਵਾਨ ਉਹ ਲੇਬਰ ਜੋਗੇ ਬਣ ਕੇ ਰਹਿ ਗਏ, ਭਾਵੇਂ ਦੇਸ਼ਾਂ ਦੇ ਅੰਦਰ ਤੇ ਭਾਵੇਂ ਵਿਦੇਸ਼ਾਂ ਦੇ ਅੰਦਰ, ਕਿਉਂਕਿ ਪੜ੍ਹੇ ਨਹੀਂ, ਕੁਝ ਬਣਨ ਦਾ ਟਾਰਗੇਟ ਨਹੀਂ ਬਣਾਇਆ, ਕੁਝ ਉਹਨਾਂ ਨੇ ਗੋਲ ਕਾਇਮ ਨਹੀਂ ਕੀਤਾ। ਬਸ ਸਮਾਂ ਥੋੜ੍ਹਾ ਬਹੁਤਾ ਮਾਂ ਪਿਓ ਨੇ ਕਿਹਾ ਪੜ੍ਹ ਲਿਆ, ਰੋ ਧੋ ਕੇ ਪਲੱਸ 2 ਤੱਕ ਗਏ, ਉਸ ਤੋਂ ਬਾਅਦ ਆਈਲੈਟ ਕਰ ਲਈ, ਆਈਲੈਟ ਨੂੰ ਹੀ ਉਹ ਆਪਣੀ ਡਿਗਰੀ ਸਮਝ ਕੇ ਤੇ ਬਸ ਉਹ ਹੀ ਜੀ ਸਾਡੇ ਬੱਚੇ ਨੇ ਆਈਲੈਟਸ ਕੀਤੀ, ਉਹਨੂੰ ਡਿਗਰੀ ਸਮਝ ਕੇ ਬਸ ਉੱਥੇ ਸਟਾਪ ਕਰ ਦਿੱਤਾ। ਖੈਰ, ਪੜ੍ਹਾਈ ਤੋਂ ਕੰਨੀ ਨਾ ਕਤਰਾਓ। ਆਪਣੇ ਵਿੱਚ ਤੇ ਆਪਣੇ ਬੱਚਿਆਂ ਵਿੱਚ ਪੜ੍ਹਨ ਦੀ ਰੁਚੀ ਨੂੰ ਕਾਇਮ ਕਰੋ, ਪੜ੍ਹਨ ਦੀ ਰੁਚੀ ਨੂੰ ਜਗਾ ਕੇ ਰੱਖੋ। ਉਹ ਮਸ਼ਾਲ, ਉਹ ਦੀਵਾ ਬੰਦ ਨਾ ਹੋਵੇ, ਉਹ ਦੀਵਾ ਟਿਮਟਮਾਉਂਦਾ ਹੋਵੇ ਤੇ ਮਾਂ ਬਾਪ ਦਾ ਫਰਜ਼ ਬਣਦਾ ਹੈ ਉਹਦੇ ਵਿੱਚ ਤਕਰੀਰ ਦਾ ਤੇਲ ਪਾਓ, ਉਹਦੇ ਵਿੱਚ ਸਮਝਦਾਰੀ ਦਾ ਤੇਲ ਪਾਓ, ਉਹਨਾਂ ਨੂੰ ਸਮਝਾਉਣ ਵਾਲਾ ਤੇਲ ਪਾਓ। ਉਹ ਦੀਵਾ ਟਿਮਟਮਾਉਂਦਾ ਹੋਇਆ ਬੰਦ ਨਾ ਹੋਵੇ, ਬੱਚਿਆਂ ਦੇ ਅੰਦਰ ਲਗਨ ਉਹ ਖਤਮ ਨਾ ਹੋਵੇ।
ਜਦੋਂ ਤੁਸੀਂ ਆਪ ਜਾਂ ਆਪਣੇ ਬੱਚਿਆਂ ਨੂੰ ਇਹ ਪ੍ਰੇਰਨਾ ਕਰਨੀ ਨਹੀਂ ਵੀ ਕਿਸੇ ਮਹਾਨ ਨੂੰ ਪੜ੍ਹੋ, ਕਿਸੇ ਮਹਾਨ ਨੂੰ ਸੁਣੋ, ਤੇ ਫਿਰ ਹੋਏਗਾ ਕੀ? ਉਹਦਾ ਨਤੀਜਾ ਵੀ ਮੈਂ ਤੁਹਾਡੇ ਸਾਹਮਣੇ ਰੱਖ ਦਿੰਨਾ। ਅਗਰ ਤੁਸੀਂ ਸਿਆਣਿਆਂ ਨੂੰ ਪੜ੍ਹੋਗੇ ਨਹੀਂ, ਸਿਆਣਿਆਂ ਨੂੰ ਸੁਣੋਗੇ ਨਹੀਂ, ਸਾਰਾ ਦਿਨ ਗੇਮਾਂ ਖੇਡੋਗੇ ਫੋਨ ਦੇ ਉੱਤੇ ਜਾਂ ਸਮਾਂ ਬਰਬਾਦ ਕਰੋਗੇ, ਤੇ ਫਿਰ ਕਿਸੇ ਨਾ ਕਿਸੇ ਲੀਡਰ ਦੀ, ਕਿਸੇ ਨਾ ਕਿਸੇ ਪਖੰਡੀ ਲੀਡਰ ਦੀ, ਭਾਵੇਂ ਉਹ ਕੌਮੀ ਲੀਡਰ ਹੋਵੇ, ਰਾਜਨੀਤਿਕ ਲੀਡਰ ਹੋਵੇ, ਕਿਸੇ ਨਾ ਕਿਸੇ, ਭਾਵੇਂ ਉਹ ਸਾਧ ਬਾਬਾ ਹੋਵੇ, ਕਿਸੇ ਨਾ ਕਿਸੇ ਪਖੰਡ ਦੀ ਭੇਟ ਚੜ੍ਹੋਗੇ। ਤੇ ਫਿਰ ਉਹ ਪਖੰਡ ਦੀ ਭੇਟ ਪਤਾ ਕੀ ਹੈ? ਕਦੇ-ਕਦੇ ਤੁਹਾਨੂੰ ਆਪਣੀ ਜਾਨ ਵਾਰ ਕੇ ਪਖੰਡ ਦੀ ਭੇਟਾ ਤਾਰਨੀ ਪੈਂਦੀ ਹੈ। ਤੁਹਾਨੂੰ ਉਹ ਇਮੋਸ਼ਨਲ ਤੌਰ ਤੇ ਬਲੈਕਮੇਲ ਕਰਨਗੇ, ਤੁਹਾਨੂੰ ਭੜਕਾਉਣਗੇ, ਤੁਸੀਂ ਸਮਝ ਨਹੀਂ ਪਾਓਗੇ। ਸਮਝਣ ਵਾਸਤੇ ਤੁਹਾਡੇ ਕੋਲ ਨੌਲੇਜ ਚਾਹੀਦੀ ਸੀ, ਨੌਲੇਜ ਹੈ ਨਹੀਂ, ਗਿਆਨ ਹੈ ਨਹੀਂ, ਬੁੱਧੀ ਨੂੰ ਤਾਲੇ ਲਾਤੇ ਨੇ, ਦਰਵਾਜ਼ੇ ਬੰਦ ਕਰਤੇ ਨੇ। ਫਿਰ ਉਹ ਤੁਹਾਨੂੰ ਭੜਕਾਉਣਗੇ, ਲਾਲਾ ਲਾਲਾ ਕਰਕੇ ਕਿਸੇ ਨੂੰ ਮਾਰੋਗੇ, ਕਿਸੇ ਤੋਂ ਮਰੋਗੇ, ਆਪਣਾ ਨੁਕਸਾਨ ਕਰੋਗੇ, ਘਰ ਵਾਲੇ ਵਿਚਾਰੇ ਰੁਲਦੇ ਰਹਿ ਜਾਣਗੇ। ਤੁਹਾਡਾ ਭਵਿੱਖ, ਅਗਰ ਕਿਸੇ ਬੱਚੇ ਦਾ ਭਵਿੱਖ ਪਤਾ ਕਰਨਾ ਹੋਵੇ ਨਾ, ਤੇ ਬਹੁਤਾਤ ਦੇ ਅੰਦਰ, ਚਲੋ 100% ਨਹੀਂ, ਅੰਦਾਜ਼ੇ ਦੇ ਨਾਲ ਤੇ ਕਿਹਾ ਜਾ ਸਕਦਾ ਹੈ ਨਾ ਵੀ ਉਹਦਾ ਭਵਿੱਖ ਕਿੱਥੋਂ ਪਤਾ ਲੱਗੇਗਾ? ਉਹ ਪੜ੍ਹ ਕੀ ਰਿਹਾ ਹੈ ਤੇ ਸੰਗਤ ਕਿਹੋ ਜਿਹੇ ਲੋਕਾਂ ਦੀ ਕਰ ਰਿਹਾ ਹੈ। ਜਿਹੋ ਜਿਹੇ ਲੋਕਾਂ ਦੀ ਸੰਗਤ ਕਰ ਰਿਹਾ ਹੈ, ਜਿਹੋ ਜਿਹਾ ਲਿਟਰੇਚਰ ਉਹਦੇ ਹੱਥਾਂ ਦੇ ਵਿੱਚ ਹੈ, ਉਹਦੇ ਰੂਮ ਦੇ ਅੰਦਰ ਹੈ, ਉਹੋ ਜਿਹਾ ਹੀ ਬਣ ਪਾਏਗਾ। ਅਗਰ ਚੋਰਾਂ ਦੇ ਨਾਲ ਬਹਿਣਾ ਉੱਠਣਾ ਹੈ ਤੇ ਫਿਰ ਉਹ ਚੰਗਾ ਕਿੱਥੋਂ ਬਣ ਪਾਏਗਾ? ਅਗਰ ਲੁਟੇਰਿਆਂ ਦੇ ਨਾਲ, ਕਾਤਲਾਂ ਦੇ ਨਾਲ ਬਹਿਣਾ ਉੱਠਣਾ ਹੈ ਤੇ ਇੱਕ ਦਿਨ ਆਪ ਉਹੋ ਜਿਹਾ ਬਣ ਹੀ ਜਾਏਗਾ। ਅਗਰ ਚੰਗਿਆਂ ਦੀ ਸੰਗਤ ਹੈ, ਸਫਲ ਲੋਕਾਂ ਦੀ ਸੰਗਤ ਹੈ, ਬਿਜ਼ਨਸਮੈਨ ਦੀ ਸੰਗਤ ਹੈ, ਕਿਸੇ ਚੰਗੇ ਪੜ੍ਹੇ ਲਿਖੇ ਸੂਝਵਾਨ ਦੀ ਸੰਗਤ ਹੈ, ਤੇ ਜ਼ਰੂਰ ਉਮੀਦ ਕਰ ਸਕਦੇ ਹੋ ਵੀ ਇੱਕ ਦਿਨ ਸੂਝਤਾ ਦੇ ਨਾਲ ਪੌੜੀ ਚੜ੍ਹਦਾ ਚੜ੍ਹਦਾ ਕਾਮਯਾਬੀ ਦੀ ਮੰਜ਼ਿਲ ਨੂੰ ਪਾ ਲਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।